ਜਦੋਂ ਸੀਡੀਆਂ ਬੰਦ ਹੋ ਗਈਆਂ ਸੀ, ਜਮਾਂ ਦੌਰ ਖਤਮ ਹੋ ਗਿਆ ਸੀ ਗਾਇਕੀ ਦਾ, ਉਦੋਂ ਮੈਨੂੰ ਬੰਦਾ ਕਹਿੰਦਾ ਯਾਰ, ਕਹਿੰਦਾ ਵੀ ਯਾਰ ਕੋਈ ਮਰਜ਼ੀ ਆਈਡੀਆ ਕਰ ਲਓ ਵੀ ਹੁਣ ਗੀਤ ਨਹੀਂ ਆਪਣੇ ਚ ਚੱਲਦੇ।
ਬਿਲਕੁਲ। ਹੂੰ
ਮੈਂ ਕਿਹਾ ਯਾਰ ਜੇ ਚੱਲਦੇ ਨਹੀਂ ਫਿਰ ਵੀ ਆਪਾਂ ਵੈਸੇ ਗਾ ਲਓ ਸਾਹਿਤਕ। ਮੈਂ ਇੱਕ ਸੀਡੀ ਬਣਾਈ ਸੀ ਉਦੋਂ, ਹੋਕਾ 7 ਗੀਤ ਸੀ, ਅਸੀਂ ਆਪ ਹੀ ਬਣਾਈ ਸੀ, ਮੈਂ ਉਹ ਆਪ ਫਰੀ ਵੰਡੀ ਸੀ, ਉਹ ਕੋਈ ਮਤਲਬ ਫਰੀ ਵੰਡੀ ਸੀ।
ਹੂੰ। ਅੱਛਾ, ਫ੍ਰੀ ਆਫ ਕਾਸਟ ਮੰਡੀ।
ਪਰ ਦੌਰ ਪਤਾ ਮਾੜੀ ਗੱਲ ਪਤਾ ਕੀ ਹੈ, ਉਹ ਸਭ ਤੋਂ ਪਿਆਰੀ ਸੀਗੀ ਸੀਡੀ, ਸਾਰੇ ਆਪਣਾ ਆਪਣਾ ਸਾਹਿਤ ਗੀਤ ਉਹ 'ਚ, ਹਨਾ, ਕੁੜੀਆਂ ਦੇ, ਧੀਆਂ ਦੇ, ਮਾਪਿਆਂ ਦੇ।
ਹੂੰ। ਹਾਂਜੀ।
ਇੱਕ ਬੰਦੇ ਨੇ ਮੈਨੂੰ ਫੋਨ ਨਹੀਂ ਕੀਤਾ ਬਈ ਉਹ ਜਿਹੇ ਗੀਤ ਦੁਬਾਰੇ ਗਾ ਕਰਾਂ ਕੀ, ਦੱਸੋ ਮੈਨੂੰ।
ਓਹੋ। ਕਲਾਕਾਰ ਵੀ ਕੀ ਕਰੇ ਫਿਰ,
ਕੱਲੀ ਵਾਹ ਵਾਹ ਹੋਏਗੀ ਹਨਾ ਨਾ।
ਕੱਲੀ ਵਾਹ ਵਾਹ ਢਿੱਡ ਤਾਂ ਭਰਦੀ ਨਹੀਂ।
ਇੱਕ ਸਿੰਗਲ ਬੰਦੇ ਨੇ ਮੈਨੂੰ ਕਿਸੇ ਦਾ ਫੋਨ ਆਇਆ ਵੀ ਉਹ ਜਿਹੇ ਗੀਤ ਗਾਏ ਦੁਬਾਰੇ ਯਾਰ।
ਲੋਕ ਚਾਹੁੰਦੇ ਆ ਮਤਲਬ ਵੀ ਸਿੰਗਰ ਵਧੀਆ ਗਾਵੇ, ਚੰਗਾ ਗਾਵੇ, ਉਹ ਗਾਵੇ, ਪਰ ਕਈ ਵਾਰ ਇਹ ਵੀ ਹੁੰਦਾ ਕਿ ਕੋਈ ਕਈ ਬੰਦੇ ਬੜਾ ਵਧੀਆ ਵੀ ਗਾ ਲੈਂਦੇ ਆ ਤੇ ਉਹ ਫਿਰ ਪਿੱਛੇ ਹੀ ਬੈਠੇ ਰਹਿੰਦੇ, ਅਗਲਾ ਵੀ ਕਹਿੰਦਾ ਹੁਣ ਘਰ ਵੀ ਤਾਂ ਚਲਾਉਣਾ। ਕਈ ਵਾਰ ਇਹ ਵੀ।
ਬਾਈ ਜੀ ਕਹਿਣ ਦੀ ਗੱਲ ਹੋਰ ਹੁੰਦੀ ਆ,
ਹੂੰ।
ਹਾਂ।
ਕਰਨ ਦੀ ਗੱਲ ਹੋਰ ਹੁੰਦੀ ਆ।
ਹੂੰ
ਆਪਣਾ ਤਵੇ ਲਾਉਣੇ ਸੌਖੀ ਗੱਲ ਹੈ, ਵਿਚਰਨਾ ਔਖੀ ਗੱਲ ਹੈ।
ਹਾਂ।
ਮੇਰੇ ਯਾਦ ਆ ਉੱਥੇ ਨਿਊਜ਼ੀਲੈਂਡ ਨਾ, ਉਦੋਂ ਮੈਂ ਉਹਨੂੰ ਗਏ ਨੂੰ 3-4 ਸਾਲ ਹੋਏ ਸੀ ਤੇ ਬਾਈ ਪਾਲੀ ਦੇ ਦੇਤਵਾਲ ਗਿਆ ਜੀ, ਸ਼ੋਅ ਲਾਉਣ ਗਏ ਸੀ ਉੱਥੇ।
ਹਾਂਜੀ। ਹਾਂਜੀ। ਅੱਛਾ ਜੀ।
ਇਹਨੇ ਸਾਰੀ ਉਮਰ ਮੰਨ ਕੇ ਸਾਫ ਸੁਥਰੇ ਗਾਣੇ ਗਾਏ
ਬਿਲਕੁਲ
ਹੂੰ।
ਹਨਾ, ਧੀਆਂ ਭੈਣਾਂ ਦੇ ਗਾਣੇ ਗਾਏ।
ਬਿਲਕੁਲ ਬਿਲਕੁਲ।
ਤੇ ਚਲੋ ਮੈਂ ਫੋਨ ਗਿਆ, ਮੈਂ ਹਾਲ 'ਚ ਪਹਿਲਾਂ ਪਹਿਲਾਂ ਮਿਲ ਕੇ ਫਿਰ ਹਾਲ 'ਚ ਗਿਆ।
ਹੂੰ
ਹਾਲ 'ਚ ਬਾਈ ਜੀ ਤੁਹਾਡੇ ਵਰਗੇ ਭਰਾ ਸੀਗੇ ਜਿਹੜੇ ਮੈਂ ਆਪਣੇ ਮੀਡੀਆ ਵਾਲੇ, ਇੱਕ ਬੰਦਾ ਨਹੀਂ ਸੁਣਨ ਵਾਸਤੇ।
ਹੂੰ। ਹਾਂਜੀ।
ਕੀ ਕਰੋਗੇ, ਕੀ ਬੰਦਾ ਕਹੋ ਫਿਰ ਤੂੰ?
ਓਹੋ।
ਦੱਸੋ ਕੀ ਕਰੂਗਾ?
ਹਾਂ, ਜੇ ਕੋਈ ਹੋਰ ਗਿਆ ਹੁੰਦਾ ਸਿੱਧੇ ਗਾਣੇ ਗਾਉਣ ਵਾਲਾ ਤੇ ਆਪਣਾ ਆਪਣਾ ਬੈਠਣ ਨੂੰ ਥਾਂ ਨਹੀਂ ਹੁੰਦਾ।
ਹਾਂ ਹਾਂ। ਜਿਹੜਾ ਠਾਹ ਸੋਟੇ ਵਾਲਾ ਹੁੰਦਾ।
ਹਾਂ,
ਮਤਲਬ ਜਿਵੇਂ ਆਪਾਂ ਜ਼ਿੰਮੇਵਾਰੀ ਤੈਅ ਕਰਦੇ ਹਾਂ, ਗੀਤਕਾਰੀ ਤੈਅ ਕਰਦੇ ਹਾਂ, ਕਲਾਕਾਰੀ ਤੈਅ ਕਰਦੇ ਹਾਂ, ਤਾਂ ਫਿਰ ਸਭ ਤੋਂ ਵੱਡੀ ਜ਼ਿੰਮੇਵਾਰੀ ਤਾਂ ਸਰੋਤਿਆਂ ਦੀ ਹੈ ਨਾ।
ਇਹ ਤਾਂ ਹੀ ਬਾਈ ਜੀ, ਇਹ ਤਾਂ ਹੀ ਹੁਣ
ਗਾਇਕ ਤਾਂ ਉਹੀ ਚੀਜ਼ ਗਾਉਣ, ਜਿਵੇਂ ਹੁਣ ਕਿਸਾਨੀ ਅੰਦੋਲਨ ਵੇਲੇ ਕਿਸਾਨੀ ਅੰਦੋਲਨ ਦੇ ਗਾਣੇ ਚੱਲੇ, ਕਿਸਾਨਾਂ ਦੇ ਗਾਣੇ ਚੱਲੇ, ਲੋਕਾਂ ਨੇ ਸੁਣੇ ਤਾਂ ਉਹ ਆ ਗਏ। ਬੜਾ ਲੰਮਾ ਸਮਾਂ, ਸਾਲ ਦੇ ਕਰੀਬ ਉਹੀ ਗਾਣੇ ਆਈ ਗਏ ਆ।
ਲੋਕਾਂ ਦੇ ਬਾਈ ਨਾ ਦਿਮਾਗ 'ਚ ਕਈ ਚੀਜ਼ਾਂ ਬਸੀਆਂ ਹੋਈਆਂ
ਹੂੰ
ਹਾਂ
ਵਿਸਰ ਗਈਆਂ ਹਨਾ। ਉਹ ਜਿਹੜੇ ਹੁਣ ਉਦੋਂ ਬਾਈ ਗਾਣੇ ਸੀ
ਹੂੰ ਹੂੰ।
ਹਾਂ ਹਾਂ
ਉਦੋਂ ਤਾਂ ਆਪਣਾ ਧਰਨੇ ਵੇਲੇ ਬਸ ਉਦੋਂ ਹਿੱਟ ਹੋ ਗਏ, ਚੱਲ ਗਏ
ਹਾਂਜੀ। ਬਿਲਕੁਲ।
ਹਾਂ।
ਉਦੋਂ ਦਾ ਬਸ।
ਉਦੋਂ ਬਾਅਦ ਬਸ।
ਹਾਂ, ਬਾਕੀ ਲੋਕਾਂ ਨੇ, ਮੈਂ ਤਾਂ ਹੁਣ ਖਾੜੇ ਜਾਣੇ ਕਈ ਵਾਰੀ, ਪਿੱਛੇ ਖਾੜਾ ਲਾਉਣ ਗਏ ਸੀ, ਆਪਣਾ ਬਾਬਾ ਆ ਗਿਆ ਇੱਕ
ਹੂੰ ਹੂੰ। ਅੱਛਾ।
ਤੇ ਕਹਿੰਦਾ ਪੁੱਤ ਮੈਂ ਮਿਰਜ਼ਾ ਲਾ ਦੇ।
ਅੱਛਾ।
ਮੈਂ ਬਾਪੂ ਮਿਰਜ਼ਾ ਦਾ ਮੈਂ ਗਾ ਦੂੰਗਾ, ਪਰ ਮੈਂ ਤਾਂ ਮਿਰਜ਼ੇ ਨੇ ਆਪਣਾ ਪ੍ਰਾਪਤੀ ਕਿਹੜੀ ਕੀਤੀ ਹੈ ਹਨਾ,
ਹਾਂ
ਹੂੰ
ਹਾਂ।
ਵੀ ਯਾਰ ਉਹਨੇ ਕੀਤਾ ਕੀ ਹੈ, ਸਾਡੇ ਦਿਮਾਗ 'ਚ ਬਾੜੀ ਬਾੜੀ ਆਹ ਗੱਲਾਂ ਦੇ ਦਿੱਤੀਆਂ।
ਬਿਲਕੁਲ।
ਹੂੰ।
ਹਾਂ
ਮੈਂ ਬਾਪੂ ਹੁਣ ਤੂੰ ਕੋਈ ਆਪਣਾ ਬਾਹਰ ਗਾ ਦੇਣਾ ਕੋਈ ਮੈਂ ਹਨਾ ਹਨਾ।
ਹਾਂ। ਬਿਲਕੁਲ।
ਮਿਰਜ਼ੇ ਨੇ ਕੋਈ ਵਧੀਆ ਵਧੀਆ ਕੰਮ ਤਾਂ ਕੀਤਾ ਨਹੀਂ, ਸਕੇ ਮਾਮੇ ਦੀ ਕੁੜੀ ਭਜਾ ਕੇ ਲੈ ਗਿਆ ਤੇ ਆ ਕੇ ਨੇ ਮਾਰਤਾ, ਬਸ ਆਹੀ ਕੁਛ ਹੋਇਆ, ਕਹਾਣੀ ਤਾਂ ਆਹੀ ਹੋਈ ਹੈ।
ਨਹੀਂ ਕੀਤਾ, ਬਿਲਕੁਲ। ਹਾਂ, ਇਹੀ ਕਹਾਣੀ ਆ।
ਹਾਂ,
ਸਹੀ ਗੱਲ ਹੈ।
ਅੱਛਾ, ਕਹਿੰਦਾ ਮਿਰਜ਼ਾ ਗਾ ਦਿਆਂਗੇ।
ਹਰ ਥਾਂ ਹੀ ਹੁੰਦੀ ਹੈ ਇਹ, ਜਿੱਥੇ ਜਾਓਗੇ ਤੁਸੀਂ ਮਿਰਜ਼ੇ ਬਾਰੇ ਆਪਣਾ ਸੋਚ ਉਹਨੇ ਐਂ ਨਹੀਂ ਦੇਖਦੇ ਵੀ ਉਹਨੇ ਕੀ ਆਪਣਾ ਕੀ ਕੀਤਾ ਕੀ ਹੈ, ਹਿਸਟਰੀ ਕੀ ਹੈ ਉਹਦੀ।
ਹਾਂ।
ਇੱਕ ਹੋਰ ਮਾੜੀ ਗੱਲ ਹੈ, ਪਹਿਲਾਂ ਆਪਣੇ ਦੌਰ 'ਚ ਇਹੀ ਰਿਹਾ ਵੀ ਪੁੱਤ ਮਿਰਜ਼ੇ ਵਰਗਾ ਤਾਂ ਹੋਵੇ, ਇਹ ਆਪਣੇ ਹੀਰ ਨਾ ਜੰਮੇ,
ਹੂੰ ਹੂੰ ਹੂੰ। ਹਾਂ, ਬਿਲਕੁਲ
ਹਾਂ, ਕਿਸੇ ਦਾ ਕੱਢ,
ਸਾਹਿਬਾਂ ਨਾ ਜੰਮੇ,
ਬਿਲਕੁਲ।
ਕਿਸੇ ਦਾ ਕੱਢ ਲਿਆਵੇ।
ਉਹ ਵੀ ਧੀ ਸੀ ਕਿਸੇ ਦੀ ਹਨਾ।
ਹੂੰ।
ਹਾਂ।
ਲੋਕਾਂ ਨੇ ਜੱਟ ਮਿਰਜ਼ਾ ਕਹਿਣਗੇ ਉਦੋਂ ਮੈਨੂੰ ਮਤਲਬ ਮੈਂ ਭਾਵੇਂ ਗੱਲ ਚੰਗੀ ਨਾ ਲੱਗੇ, ਪਰ ਮੈਂ ਇਸ ਗੱਲ ਦੇ ਉਲਟਾ ਵੀ
ਹਾਂ,
ਨਹੀਂ, ਇਹ ਕੋਈ ਚੰਗੀ ਗੱਲ।
ਮਿਰਜ਼ੇ ਨੇ ਕੋਈ ਬਾਹਲੀ ਵੱਡੀ ਗੱਲ ਤਾਂ ਕੀਤੀ ਨਹੀਂ, ਹਨਾ।
ਨਹੀਂ ਕੋਈ ਪ੍ਰਾਪਤੀ।
ਹਾਂ
ਹੂੰ। ਅੱਛਾ ਬਾਈ, ਇੱਕ ਉਹ ਜ਼ਰੂਰ ਦੱਸਿਓ, ਜਿਵੇਂ ਹੁਣ ਬਾਈ ਬੱਬੂ ਮਾਨ ਦਾ ਜਿਹੜਾ ਉਹ ਸਟੇਜ ਤੋਂ ਬਾਈ ਹੋਰੀ ਕਹਿੰਦੇ ਨੇ, ਉਹ ਵੀ ਮੁੱਖ ਕਾਰਨ ਸੀ ਮੁੜਨ ਦਾ ਕਿ ਤੁਸੀਂ ਪਹਿਲਾਂ ਸੋਚਿਆ ਹੋਇਆ ਸੀ ਜਾਂ ਉਹ ਇੱਕ ਸਬੱਬ ਜਿਹਾ ਬਣ ਗਿਆ ਜਾਂ ਪਹਿਲਾਂ?
ਹਾਂਜੀ ਹਾਂਜੀ। ਨਹੀਂ, ਉਹ ਵੀ ਵਿੱਚੇ ਗੱਲ ਆਪਣਾ ਐਡ ਹੋ ਗਈ। ਅਸਲ ਵਿੱਚ ਨਾ ਮੈਂ ਤਾਂ ਜਦੋਂ ਮੈਂ ਆਉਣਾ ਸੀਗਾ, ਇੱਥੇ ਆ ਗਿਆ ਜਦੋਂ, ਫਿਰ ਮੈਂ ਦੁਬਾਰੇ ਗਿਆ ਮੁੜ ਕੇ ਇੱਕ ਵਾਰੀ।
ਹਾਂ ਹਾਂ।
ਅੱਛਾ,
ਅੱਛਾ, ਇੱਥੇ ਆ ਕੇ ਫਿਰ ਬਾਗੇ ਸੀ। ਹਾਂ।
ਹਾਂ, ਫਿਰ ਸਾਰੀ ਫੈਮਿਲੀ ਇਕੱਠੀ ਹੋ ਕੇ ਮੈਨੂੰ, ਮੇਰੀ ਵਾਈਫ ਤੇ ਬੱਚੇ ਕਹਿੰਦੇ ਵੀ ਅਸੀਂ ਸੈੱਟ ਆ ਇੱਥੇ।
ਹੂੰ
ਮੇਰੀ ਵਾਈਫ ਕਹਿੰਦੀ ਸਾਡੇ ਆਪਣਾ ਮਨ 'ਚ ਇਹ ਗੱਲ ਨਾ ਰਹਿ ਜਾਵੇ ਵੀ ਫੈਮਿਲੀ ਕਰਕੇ ਤੁਹਾਡਾ ਗਾਣਾ ਚਲਾ ਗਿਆ, ਵੀ ਜਿੰਨਾ ਚਿਰ ਤੁਹਾਡੇ ਤੁਸੀਂ ਠੀਕ ਹੋ ਓਨਾ ਚਿਰ ਤੁਸੀਂ ਆਪਦਾ ਗਾਓ ਜਾ ਕੇ, ਹਨਾ।
ਹੂੰ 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 ਹੂੰ। ਬਿਲਕੁਲ ਬਿਲਕੁਲ।
ਫਿਰ ਮੈਂ ਪੱਕਾ ਫੈਸਲਾ ਕਰਕੇ ਆ ਗਿਆ,
ਹੂੰ।
ਕਿਉਂਕਿ ਮੈਂ ਇਕੱਲਾ ਬੰਦਾ ਕੁਝ ਕਰ ਨਹੀਂ ਸਕਦਾ, ਹਨਾ।
ਬਿਲਕੁਲ।
ਫਿਰ ਇੱਥੇ ਅੱਛਾ ਆਪਣਾ ਬੱਬੂ ਬਾਈ ਨੇ ਉਹ ਚਲੋ ਉੱਥੇ ਬੋਲਤਾ ਸੀ, ਉਹ ਵੀ ਕੀ ਸੀ, ਮੈਂ ਉੱਥੇ ਆਪਣਾ ਸ਼ੋਅ ਸੀਗਾ, ਮੈਂ ਵੀ ਉੱਥੇ ਗਾਇਆ ਸੀਗਾ ਤੇ ਅੱਧਾ ਘੰਟਾ ਮੈਂ ਗਾਇਆ ਉੱਥੇ।
ਹਾਂ। ਹੂੰ ਹੂੰ ਹੂੰ।
ਜਿਵੇਂ ਮੇਰਾ ਚੱਲ ਸੁਭਾਅ ਨਾਲ ਲਾ ਲਓ, ਉੱਥੇ ਲੋਕ ਪਿਆਰ ਨਿਊਜ਼ੀਲੈਂਡ ਦੇ ਕਰਦੇ ਆ। ਜਦੋਂ ਮੈਂ ਗਾਇਆ ਲੋਕਾਂ ਨੇ ਬਹੁਤ ਜ਼ਿਆਦਾ ਮਤਲਬ ਕਿ ਤਾੜੀਆਂ ਮਾਰੀਆਂ ਤੇ ਮਤਲਬ ਕਿ ਮੇਰਾ ਗੀਤ ਸੁਣੇ ਪਿਆਰ ਨਾਲ।
ਅੱਛਾ। ਹੂੰ ਹੂੰ
ਮੈਨੂੰ ਬੱਬੂ ਬਾਈ ਕਹਿੰਦਾ ਯਾਰ, ਕਹਿੰਦਾ ਤੇਰੀ ਯਾਰ ਵਧੀਆ ਲੋਕ ਪਿਆਰ ਕਰਦੇ ਆ, ਵੀ ਤੂੰ ਕਿਉਂ ਵੀ ਪਰ ਛੱਡੀ ਕੋ ਬੈਠਾ ਵੀ ਤੂੰ ਵੀ ਚੱਲ ਵਾਪਸ, ਮੈਂ ਗਾਣਾ ਲਿਖੂੰਗਾ।
ਹੂੰ ਹੂੰ ਹੂੰ
ਚਲੋ ਜੀ, ਉਹ ਵਿਚਾਰੇ ਚਲੋ ਉਹਦੀ ਆਪਣਾ ਪਿੱਠ ਸੁਣਦੀ ਹੈ, ਉਹਨੇ ਉਸੇ ਰਾਤ ਗਾਣਾ ਲਿਖ ਕੇ ਭੇਜਤਾ ਮੈਨੂੰ, ਵਿਦ ਵੀਡੀਓ ਬਣਾ ਕੇ ਆਪਦੀ ਬੋਲ ਕੇ ਨਾ ਗਾਣਾ ਭੇਜਤਾ ਮੈਨੂੰ।
ਹੂੰ। ਅੱਛਾ, ਭੇਜਤਾ ਹੀ ਲੈ ਕੇ। ਓਕੇ।
ਉਹ ਗਾਣਾ ਹੋਇਆ ਪਿਆ, ਆਡੀਓ ਹੋ ਗਿਆ ਗਾਣਾ ਤੇ ਉਹ ਤਿਆਰ ਪਿਆ ਉਹ ਵੀ ਗਾਣਾ।
ਹਾਂ ਹਾਂ। ਹੂੰ।
ਇਹ ਬੱਬੂ ਮਾਨ ਦਾ ਲਿਖਿਆ ਗਾਣਾ ਵੀ ਆਊਗਾ।
ਹਾਂਜੀ ਹਾਂ, ਆ ਰਿਹਾ ਗਾਣਾ।
ਉਹ ਉੱਥੇ ਤਾਂ ਫਿਰ ਚੱਲਦਾ ਰਹਿੰਦਾ ਸੀ ਸਿਲਸਿਲਾ ਗਾਉਣ ਵਾਲਾ ਇਹ ਜਿਵੇਂ ਤੁਸੀਂ।
ਉਹ ਚੱਲ ਨਹੀਂ ਆ ਤਾਂ ਹੁਣ ਮੇਰੇ ਸ਼ੋਅ ਲੱਗਦੇ ਰਹੇ ਆ ਉੱਥੇ। ਹੁਣ ਆਪਣਾ ਮੈਂ ਮੈਲਬੌਰਨ, ਆਸਟ੍ਰੇਲੀਆ, ਸਿਡਨੀ ਮੈਂ ਜਾਂਦਾ ਰਿਹਾ, ਹੁਣ ਵੀ ਜਾਣਾ।
ਹੂੰ ਹੂੰ
ਤੇ ਉੱਥੇ ਵੀ ਲੋਕਲ ਨਿਊਜ਼ੀਲੈਂਡ 'ਚ ਮਤਲਬ ਕਿ ਜਿਹੜੇ ਮੇਨ ਫੰਕਸ਼ਨ ਹੁੰਦੇ ਆ, ਸਿੱਖ ਗੇਮਾਂ ਹੁੰਦੀਆਂ, ਦੀਵਾਲੀ ਸ਼ੋਅ ਹੁੰਦੇ ਆ, ਉਹ ਆਪਣਾ ਮੈਂ ਹੀ ਹੁੰਦਾ ਉੱਥੇ।
ਹੂੰ ਹੂੰ ਹੂੰ। ਅੱਛਾ, ਜਦੋਂ ਜਿੰਨਾ ਟਾਈਮ ਛੱਡਿਆ ਰਿਹਾ ਬਾਈ, ਫਿਰ ਉਦੋਂ ਸਰੋਤੇ ਕੋਈ ਫੋਨ ਦੇ ਜ਼ਰੀਏ ਜੁੜਿਆ ਜਾਂ ਕੋਈ ਕਿਵੇਂ ਜੁੜਿਆ, ਸੁਨੇਹੇ ਤੁਹਾਡੇ ਤੱਕ ਪਹੁੰਚਦੇ ਸੀ ਵੀ ਹਰਦੇਵ ਸਿੰਘ ਕਿੱਧਰ ਲੁਕਿਆ ਬੈਠਾ?
ਗਾਲਾਂ ਵੀ ਮਿਲੀਆਂ ਮੈਨੂੰ ਤਾਂ, ਜਿਹੜੇ ਖਾਸ ਬੰਦੇ ਆਪਣੇ ਉਹ ਗਾਲਾਂ ਵੀ ਦੇ ਦਿੰਦੇ ਨਾ
<laughs> ਅੱਛਾ।
ਹਾਂ,
ਵੀ ਯਾਰ ਤੂੰ ਚੰਗਾ ਬੰਦਾ ਉੱਥੇ ਬੈਠਾ ਨਾ।
ਹਾਂ, ਵੀ ਚੁੱਪ ਹੀ ਹੋ ਗਿਆ।
ਹਾਂ, ਹੁਣ ਵੀ ਮੇਰੇ Facebook ਤੇ ਜਿਹੜੇ ਬਾਹਲਾ ਪਿਆਰ ਕਰਦੇ ਆ, ਹੁਣ ਵੀ ਇੱਕ ਦੋ ਗਾਲਾਂ ਕੱਢੀਆਂ ਹੁੰਦੀਆਂ ਵੀ ਤੂੰ ਕਿੱਥੇ ਰਿਹਾ ਤੂੰ।
ਹਾਂ। ਅੱਛਾ, ਵੀ ਆ ਗਿਆ ਠੀਕ ਆ, ਪਰ ਨਾਲ ਕਹਿ ਵੀ ਵੀ ਹੁਣ ਤੱਕ ਰਿਹਾ ਕਿੱਥੇ ਆ।
ਹਾਂ ਬਿਲਕੁਲ ਬਿਲਕੁਲ, ਹਾਂ। ਹੂੰ
ਅੱਛਾ, ਆਪਦੇ ਆਪ ਨੂੰ ਇਹ ਚੀਜ਼ ਤਾਂ ਨਹੀਂ ਮੰਨਦੇ, ਹਾਲਾਂਕਿ ਤੁਸੀਂ ਕਿਹਾ ਕਿ ਮੈਂ ਫੈਮਿਲੀ ਨੂੰ ਸੈੱਟ ਕਰਨ ਦੇ ਲਈ ਚਲੋ ਉਹ ਵੀ ਚੀਜ਼ ਜ਼ਰੂਰੀ ਸੀ, ਉਹ ਉਧਰ ਗਿਆ ਸੀ, ਪਰ ਇਹ ਤਾਂ ਨਹੀਂ ਮੰਨਦੇ ਵੀ ਯਾਰ ਕਿਤੇ ਉਹ ਸਮੇਂ ਦੇ ਵਿੱਚ ਵੀ ਜੇਕਰ ਗਾਇਆ ਹੁੰਦਾ ਤਾਂ ਅੱਜ ਹੋਰ ਵੀ ਦੋ ਕਦਮ ਅੱਗੇ ਹੁੰਦਾ?
ਹੂੰ। ਨਹੀਂ ਨਹੀਂ ਬਾਈ, ਪਤਾ ਕੀ ਦੌਰ ਉਦੋਂ ਇਹ ਸੀਗਾ, ਜਿਹੜੀ ਆਪਣੀ ਜ਼ਿੰਦਗੀ ਹੈ ਉਹ ਤਾਂ ਰੱਬ ਨੇ ਦੇਣੀ ਹੈ, ਪਰ ਉਹ ਜਿਹੜੇ 2-3 ਸਾਲ ਸੀ ਮੈਨੂੰ ਮੇਰੇ ਪਾਸ ਸਹੀ ਨਹੀਂ ਸੀਗੇ।
ਹੂੰ ਹੂੰ। ਬਿਲਕੁਲ।
ਉਹ ਸਮਾਂ ਜਿਹੜਾ ਨਾ ਉਹ
ਚਲੋ
ਓਕੇ, ਠੀਕ ਹੈ।
ਮੈਨੂੰ ਪਾਸੇ ਜਾਣਾ ਪੈਣਾ ਸੀ, ਠੀਕ ਹੈ।
ਨਹੀਂ ਠੀਕ ਹੈ।
ਹੂੰ ਹੂੰ
ਉਹ ਬਾਕੀ ਤਾਂ ਉਹ ਆਪਣਾ ਕਰਦਾ ਆਪਣਾ ਮਾਲਕ
ਹੂੰ
ਨਹੀਂ ਫਿਰ ਵੀ ਇਹ ਬਚਾ ਤਾਂ ਜੋ ਚਲੋ ਜੋ ਕੁਝ ਵੀ ਤੁਹਾਨੂੰ ਇਹ ਪਤਾ
ਨੇ, ਹਾਂ ਮਾਲਕ ਨੇ ਕਰਨਾ ਤੇ ਪਰ ਮੈਨੂੰ ਆਪ ਨੂੰ ਲੱਗਣ ਲੱਗ ਗਿਆ ਸੀ ਵੀ ਯਾਰ ਨਹੀਂ, ਕਿਉਂਕਿ ਤੁਹਾਨੂੰ ਪਤਾ, ਤੁਹਾਨੂੰ ਪਤਾ ਵੀ ਤੁਸੀਂ ਘਰ ਦੇ ਮਾਲਕ ਹੋ, ਤੁਹਾਡੇ ਕਰਕੇ ਫੈਮਿਲੀ ਹੈ, ਜੇ ਤੂੰ ਨਾ ਰਿਹਾ ਤੇਰੇ ਜਵਾਕਾਂ ਨੂੰ ਕਿਸੇ ਨੇ ਨਹੀਂ ਪੁੱਛਣਾ ਇੱਥੇ।
ਹੂੰ ਹੂੰ। ਬਿਲਕੁਲ। ਕੁਝ ਵੀ ਨਹੀਂ।
ਨਹੀਂ, ਇਹ ਤਾਂ
ਉਹ ਸਾਰਾ ਦੇਖ ਲਿਆ ਰੰਗ ਤਮਾਸ਼ਾ ਮੈਂ ਉਦੋਂ ਮੈਨੂੰ ਪਤਾ ਲੱਗ ਗਿਆ ਸੀ ਜਿਹਦੇ ਮਗਰ ਤੂੰ ਫਿਰਦਾ, ਜਿਹਦਾ ਕਰ ਰਿਹਾ ਉਹ ਤੇਰੇ ਕਿਸੇ ਨੇ ਨਹੀਂ ਖੜਨਾ ਤੇਰੇ ਨਾਲ,
ਨਹੀਂ ਪੁੱਛ। ਹਾਂ। ਠੀਕ ਹੈ। ਹਾਂ।
ਸਹੀ ਹੈ।
ਠੀਕ ਹੈ। ਫਿਰ ਸਮਾਂ ਇਹੋ ਜਿਹਾ ਆ ਗਿਆ, ਮੈਨੂੰ ਪਤਾ ਲੱਗ ਗਿਆ ਨਹੀਂ ਯਾਰ।
ਹੂੰ ਹੂੰ।
ਅੱਛਾ, ਇੱਕ ਐਸਾ ਕੁਝ ਵੀ ਮੈਂ ਸੁਣਿਆ ਸੀ ਕਿ ਤੁਸੀਂ ਉਹ ਕਿਸੇ ਕੋਲੇ ਆਪਣੇ ਗੀਤ ਲੈ ਕੇ ਮਤਲਬ ਗਏ ਸੀਗੇ ਇਸ ਦੌਰ ਦੇ ਵਿੱਚ, ਤੁਸੀਂ ਬਾਹਰ ਜਾਂਦੇ ਹੋ, ਉਸ ਦੌਰ ਦੀ ਗੱਲ ਆ, ਉਦੋਂ ਕਿਸੇ ਕੰਪਨੀ ਨੇ ਤੁਹਾਨੂੰ ਕਿਹਾ ਵੀ ਹੁਣ ਇਹ ਮੈਟਰ ਨਹੀਂ ਚੱਲਦਾ, ਕਹਿੰਦੇ ਇਹ ਚੀਜ਼ ਨੇ ਵੀ ਉਦਾਸ ਕੀਤਾ ਕਿਤੇ ਨਾ ਕਿਤੇ ਤੁਹਾਨੂੰ, ਜਿਹੜਾ ਹੈਗਾ ਹਰਦੇਵ ਮਾਹੀ ਨਾਲ ਹੋਇਆ ਸੀ ਕੁਝ ਐਸਾ? ਮੈਂ ਸੁਣਿਆ ਕਿਸੇ ਤੋਂ ਵੈਸੇ।
ਨਹੀਂ, ਇਹ ਨਹੀਂ ਹੋਇਆ, ਉਹਦੇ ਜ਼ਰੂਰ ਹੋਇਆ ਸੀਗਾ। ਅਸਲ ਵਿੱਚ ਮੈਂ ਜਾਂ ਆਪਣਾ ਮੇਰੇ ਜਿਹੜਾ ਹਾਣ ਦੇ ਉਹ ਕਲਾਕਾਰ ਸੀ, ਸਾਡੇ ਨਾਲ ਹੋਇਆ ਨਹੀਂ ਵੀ ਸਾਨੂੰ ਪੈਸੇ ਲਾਉਣੇ ਪੈਣ, ਹਨਾ।
ਹੂੰ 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 ਜੀ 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 ਜੀ
ਕੰਪਨੀ ਹੁਣ ਵੀ ਪਿੰਕੀ ਬਾਈ ਆਪ ਹੀ ਕਰ ਰਹੇ ਸਾਰਾ ਕੁਝ ਨਾ, ਪਰ ਉਹ ਇੱਕ ਵਾਰੀ ਇਹ ਦੌਰ ਆਪਣਾ ਜ਼ਰੂਰ ਸੀਗਾ, ਆ ਗਿਆ ਸੀ।
ਹਾਂ।
ਉਹ ਇਹ ਸੋਚਿਆ, ਮੈਂ ਕਿਹਾ ਯਾਰ ਇੱਕ ਸਮਾਂ ਹੈ ਸੀ ਵੀ ਯਾਰ ਪੈਸੇ ਲਾਉਣੇ ਪੈਣਗੇ, ਹਨਾ, ਵੀ ਜੀ ਮਾਸਟਰ ਦੇ ਦਿਓ, ਗਾਣੇ ਬਣਾ ਬਣਾ ਦਿਆਂਗੇ, ਐਂ ਵੀ ਦੌਰ ਚੱਲ ਪਿਆ ਸੀ ਇਹ।
ਹੂੰ ਹੂੰ
ਅਸੀਂ ਸੋਚਿਆ ਯਾਰ 20-25 ਲੱਖ ਰੁਪਏ ਕੈਸ਼ ਦਾ ਲਿਆ, ਹਨਾ, ਵਿਆਹ ਦੌਰ ਵੀ ਦੇਖਣਾ ਸੀ, ਹੁਣ ਹੁਣ ਪੈਸੇ ਲੱਗ ਗਏ ਨਾ।
ਹੂੰ ਲਾਉਣੇ ਪੈਣਗੇ।
ਹਾਂ, ਫਿਰ ਇਹ ਵੀ ਚੁੱਪ ਕਰ ਜਾਓ, ਕੋਈ ਗੱਲ ਨਹੀਂ, ਹਨਾ, ਵੀ ਭੀੜ 'ਚ ਨਾ, ਜਦੋਂ ਸਮਾਂ ਆਊਗਾ ਉਦੋਂ ਵੇਖ ਲਾਂਗੇ।
ਹਾਂ। ਹੂੰ ਹੂੰ ਅੱਛਾ, ਉਹ ਜਦੋਂ ਟੇਪਾਂ ਬਾਈ, ਟੇਪਾਂ ਵਾਲਾ ਦੌਰ ਜਾਂਦਾ ਆ, ਪਾਇਰੇਸੀ ਵਗੈਰਾ ਸ਼ੁਰੂ ਹੁੰਦੀ ਆ, ਉਹ ਚੀਜ਼ ਨੇ ਕਲਾਕਾਰਾਂ ਨੂੰ ਕਿੰਨਾ ਕੁ ਧੱਕਾ ਲਾਇਆ ਸੀ?
ਬਹੁਤ ਮੰਜਾ ਉਦੋਂ ਬਈ, ਕਲਾਕਾਰ ਵੀ ਉਦੋਂ ਆਪਣਾ ਮਾਰੇ ਗਏ ਤੇ ਕੰਪਨੀਆਂ ਵੀ ਮਾਰੀਆਂ ਗਈਆਂ।
ਪੇਸ਼ਕਾਰ ਵਗੈਰਾ ਸਾਰੇ ਮਾਰੇ ਗਏ।
ਪਰ ਕੀ ਹੋਇਆ, ਪੇਸ਼ਕਾਰ ਵੀ ਉਦੋਂ ਆਪਣਾ ਮਾਰਿਆ ਗਿਆ, ਕਲਾਕਾਰ ਵੀ ਮਾਰੇ ਗਏ, ਆਪਣਾ ਕੰਪਨੀਆਂ ਨੂੰ ਫਾਇਦਾ ਹੋ ਗਿਆ।
ਹਾਂ ਹਾਂ ਬਿਲਕੁਲ।
ਕਿਉਂ ਅਸੀਂ ਤਾਂ ਸਾਈਨ ਹੋਏ ਸੀ ਗਾਉਣ ਵਾਸਤੇ, ਅਸੀਂ ਤਾਂ YouTube ਤੇ ਸਾਈਨ ਕੀਤੇ ਨਹੀਂ, ਸੋਸ਼ਲ ਮੀਡੀਆ ਤੇ ਤਾਂ, ਹਨਾ।
ਅੱਛਾ। ਹਾਂ ਹਾਂ ਬਿਲਕੁਲ।
ਕੰਪਨੀ ਨੇ ਲੱਗੀ ਆ, ਪੱਕੇ ਪੈਸੇ ਲੱਗੇ, ਕਿੰਨਾ ਪੈਸਾ ਕਮਾਇਆ ਦੇਖੋ।
ਉਹ YouTube, ਹਾਂ। ਹੂੰ
ਉਹ ਸਾਡੇ ਸਾਰੀਆਂ ਟੇਪਾਂ ਦੇਖੋ, ਸਾਡੀਆਂ, ਮੇਰੀਆਂ, ਧਰਮੀਆਂ, ਜਸਵਿੰਦਰ ਬਰਾੜ ਦੀਆਂ, ਪੁਰਾਣੇ ਕਲਾਕਾਰਾਂ ਦੀਆਂ, ਸਾਰਾ ਪੈਸਾ ਆਇਆ।
ਬਿਲਕੁਲ ਬਿਲਕੁਲ
ਹੁਣ ਸਾਨੂੰ ਵਿੱਚੋਂ ਕੋਈ ਕੁਝ ਨਹੀਂ ਮਿਲਿਆ।